ਚੋਣਾਂ ਦਾ ਦੰਗਲ ਬਹੁਤ ਭਖਿਆ ਹੋਇਆ ਹੈ ਤੇ ਮੋਗਾ ਸ਼ਹਿਰ ਦੇ ਵਿੱਚ ਆ। ਇਸ ਵਕਤ ਮੋਗਾ ਰੋਡ ਤੋਂ ਚੜਿੱਕ ਰੋਡ ਵੀ ਇੱਥੋਂ ਸੜਕ ਨਿਕਲਦੀ ਚੜਿੱਕ ਰੋਡ ਨੂੰ, ਮੋਗਾ ਤੋਂ ਕੋਟਕਪੂਰਾ ਰੋਡ ਆ ਤੇ ਇੱਥੇ ਇੱਕ ਚਰਸਤਾ ਪੈਂਦਾ। ਇੱਥੇ ਫਾਸਟ ਫੂਡ ਕੋਲ ਕੁਝ ਗ੍ਰਾਹਕ ਖੜੇ ਆ, ਇਹਨਾਂ ਵੀਰਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਵੀਰ ਜੀ, ਕਿਹੜਾ ਪਿੰਡ ਜੀ ਆਪਣਾ?
ਆਪਣਾ ਦੌਲਤਪੁਰਾ ਉੱਚਾ ਜੀ।
ਦੌਲਤਪੁਰਾ ਫਰੀਦਕੋਟ ਹਲਕਾ ਪੈਂਦਾ?
ਹਾਂ, ਫਰੀਦਕੋਟ ਹਲਕਾ ਜੀ।
ਫਰੀਦਕੋਟ ਹਲਕੇ ਦੇ ਵਿੱਚ ਤੁਹਾਨੂੰ ਲੱਗਦਾ ਕਿ ਕੌਣ ਅੱਗੇ ਆ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਕਿਹਨਾਂ ਦੀ ਸਰਕਾਰ ਬਣਨੀ ਚਾਹੀਦੀ ਜਾਂ ਬਣ ਸਕਦੀ?
ਬਣ ਤਾਂ ਹੁਣ ਆਪਾਂ ਤਾਂ ਜੇ ਜਨਰਲ ਕਹੀਏ ਜੀ, ਕੰਮ ਦੇ ਤੌਰ ਤੇ ਤਾਂ ਹਜੇ ਠੀਕ ਵੀ ਝਾੜੂ ਵਾਲੇ ਵੀ ਠੀਕ ਆ, ਜਿੰਨਾ ਕੁ ਹੈ ਜਿੰਨਾ ਕਰਾਇਆ ਜੀ।
ਤੁਹਾਡੇ ਕਹਿਣ ਤੋਂ ਭਾਵ 2-2.5 ਸਾਲ ਦੀ ਇਹਨਾਂ ਦੀ ਕਾਰਜਕਾਰੀ ਤੁਹਾਨੂੰ ਵਧੀਆ ਲੱਗੀ ਆ?
ਕੁਛ ਚੀਜ਼ਾਂ ਵਧੀਆ ਲੱਗੀਆਂ, ਕੁਛ ਘਟੀਆ ਲੱਗੀਆਂ। ਮੈਂ ਤੁਹਾਨੂੰ
ਵਧੀਆ ਵਧੀਆ ਕਿਹੜੀਆਂ ਕਿਹੜੀਆਂ ਲੱਗੀਆਂ?
ਵਧੀਆ ਤਾਂ ਕੁਛ ਇਹ ਵੀ ਜਿਹੜੇ ਬੰਦੇ ਦੀ ਸੁਣਦੇ ਆ ਗੱਲ, ਆਮ ਬੰਦੇ ਦੀ ਪਹੁੰਚ ਹੈਗੀ ਇਹਨਾਂ ਦੀ। ਵੀ ਅੱਗੇ ਤੀਕ ਸੀਗਾ ਕਿਸੇ ਲੀਡਰ ਕੋਲੇ ਜਾਣਾ, ਉਹ ਪਹਿਲਾਂ ਕਿਸੇ ਨੂੰ ਪੀਏ ਨੂੰ ਮਿਲ, ਉਹਦੇ ਕੋਲੇ ਤੀਜੇ ਪਾਸੇ ਜਾਣਾ ਪੈਂਦਾ ਸੀ। ਇੰਨਾ ਕੁ ਮੇਰਾ ਐਕਸਪੀਰੀਅੰਸ ਹੈ ਵੀ ਬੰਦੇ ਨੂੰ ਸੌਖਾ ਮਿਲ ਲੈਂਦੇ ਆ। ਬਾਕੀ ਜਿਹੜੀ ਹੈਗੀ ਆ ਕਾਰਜਕਾਰੀ ਤਾਂ ਹਜੇ ਹਾਂਜੀ, ਹੈਗਾ ਜੀ।
ਗੱਲ ਸੁਣਦੇ ਆ ਵੱਡੇ ਛੋਟੇ ਸਾਰੇ ਇਹਨਾਂ ਦੇ। ਬਾਕੀ ਸਰਕਾਰੀ ਦਫ਼ਤਰਾਂ ਦੇ ਵਿੱਚ ਪਹਿਲਾਂ ਦੇ ਨਾਲੋਂ ਹੁਣ ਆਮ ਪਬਲਿਕ ਦੀ ਸੁਣਵਾਈ ਹੈਗੀ ਆ।
ਹਾਂਜੀ, ਉਹ ਤਾਂ ਮੇਰਾ ਅੱਜ ਦਾ ਐਕਸਪੀਰੀਅੰਸ ਆ। ਮੈਂ ਦੋ ਦਫ਼ਤਰਾਂ ਦੇ ਵਿੱਚ ਗਿਆ, ਮੇਰੀ ਜਾਣੀ ਕਿ ਆਮ ਬੰਦੇ ਦਾ, ਸਿੰਪਲ ਬੰਦੇ ਦੀ ਸੁਣਵਾਈ ਸੀ, ਆ ਬਜ਼ੁਰਗ ਦਾ ਸੀਗਾ ਕੰਮ ਵੀ ਜਾਣੀ ਕਿ ਸੁਣਵਾਈ ਹੋਈ ਆ।
ਸੁਣਵਾਈ ਹੋਈ।
ਹਾਂਜੀ।
ਤੇ ਜਿਹੜੀ ਇਹ ਕੁਝ ਸਹੂਲਤਾਂ ਇਹਨਾਂ ਨੇ ਕੁਝ ਵਾਅਦੇ ਕੀਤੇ ਸੀ ਆਪਣੀ 2 ਸਾਲ ਦੇ ਵਿੱਚ ਢਾਈ, ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਨੂੰ ਮੌਕਾ ਦਿਓ, ਬਦਲਾਵ ਚਾਹੁੰਦੇ ਆ। ਸੋ ਲੋਕਾਂ ਨੇ ਬਦਲਾਵ ਕੀਤਾ, ਜਿਸ ਤਰ੍ਹਾਂ ਪਹਿਲਾਂ ਇੱਕ ਜਾਤੀ ਨੂੰ ਮੁੱਖ ਰੱਖ ਕੇ ਬਿਜਲੀ ਦਿੱਤੀ ਜਾਂਦੀ ਸੀ ਜਾਂ ਕੁਝ ਕਿਸਾਨ ਵੀਰਾਂ ਨੂੰ ਮੋਟਰਾਂ ਦੇ ਬਿੱਲ ਮਾਫ ਸੀ। ਇਹਨਾਂ ਨੇ ਦੇਖਿਆ ਕਿ ਕੋਈ ਵੀ ਜਾਤ ਮਜ਼ਹਬ ਵਾਲਾ ਵਾ, ਕੋਈ ਵੀ ਜਾਤੀ ਆ, ਉਹਨਾਂ ਸਾਰਿਆਂ ਨੂੰ 600 ਯੂਨਿਟ ਮਾਫ ਕਰ ਦਿੱਤੀ ਆ।
ਹਾਂਜੀ।
ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਨੂੰ ਬਿੱਲ ਆਉਂਦਾ?
ਬਿੱਲ ਮੈਂ ਕਹਿੰਦਾ ਵੀ ਸਾਨੂੰ ਸਿਆਲਾਂ ਵਾਲਾ ਤਾਂ ਨਹੀਂ ਆਉਂਦਾ, ਐਵੇਂ ਮੈਂ ਝੂਠ ਮਾਰੀ ਜਾਵਾਂ, ਗਰਮੀ ਵਾਲੇ ਦੋ ਬਿੱਲ ਆਉਂਦੇ ਆ।
ਬਿੱਲ ਉਹਦੇ ਵਿੱਚ ਏਸੀ ਉਸੀ ਚੱਲਦੇ ਹੋਣਗੇ ਜਾਂ?
ਏਸੀ ਮੇਰੇ ਚੱਲਦਾ, ਇਸੇ ਕਰਕੇ ਆਉਂਦਾ ਮੈਨੂੰ।
600 ਯੂਨਿਟ ਤੋਂ ਪਾਰ ਹੋ ਜਾਂਦਾ।
600 ਤੋਂ ਪਾਰ ਹੋ ਜਾਂਦਾ, ਉਹ ਮੈਨੂੰ ਦੋ ਬਿੱਲ ਆਉਂਦੇ ਆ। ਬਾਕੀ ਐਵੇਂ ਕਹੀਏ ਵੀ ਸਿਆਲਾਂ ਦੇ ਵਿੱਚ ਨਹੀਂ ਬਿੱਲ ਆਉਂਦਾ ਗਾ।
ਹੋਰ ਮਤਲਬ ਕੀ ਕਹਿਣਾ ਚਾਹੁੰਦੇ ਹੋ ਵੀ ਜਿਸ ਤਰ੍ਹਾਂ ਦੁਰਘਟਨਾ ਹੋ ਜਾਂਦੀ ਆ ਤੇ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਪਿਛਲੇ ਸਮੇਂ ਤੋਂ ਗੱਡੀਆਂ ਲਾਈਆਂ ਹੋਈਆਂ, ਪਹਿਲਾਂ ਉਹ ਸੁਰੱਖਿਆ ਕਰਮਚਾਰੀ ਜਿਹੜੇ ਪੁਲਿਸ ਕਰਮਚਾਰੀ ਆ, ਜਿਸ ਦੇ ਨਾਲ ਡਾਕਟਰਾਂ ਦੀ ਟੀਮ ਵੀ ਆ, ਉਹਦੇ ਬਾਰੇ ਕੁਝ ਦੇਖਿਆ ਤੇ ਪ੍ਰੈਕਟੀਕਲ ਕਦੇ?
ਹਾਂਜੀ। ਉਹ ਮੈਂ ਇੱਕ ਪ੍ਰੈਕਟੀਕਲ ਵੇਖਿਆ ਵੀ ਸਾਡੇ ਕੋਲੇ ਪਿੰਡ ਦੇ ਐਕਸੀਡੈਂਟ ਹੋਇਆ ਸੀਗਾ, ਉਹਨਾਂ ਨੂੰ ਕਾਲ ਕੀਤੀ, ਉਹ 15 ਮਿੰਟਾਂ 'ਚ ਗੱਡੀ ਆ ਗਈ ਸੀ। ਹਾਂ, 15 ਮਿੰਟ ਵਿੱਚ ਉਹੀ ਚੱਕ ਕੇ ਲੈ ਕੇ ਗਏ ਸੀ ਉਹਨੂੰ।
ਪਹਿਲਾਂ ਆਪਣੇ ਵੱਲੋਂ ਸਹੂਲਤ ਦੇਣਾ ਚਾਹੁੰਦੇ ਆ?
ਹਾਂਜੀ।
ਤੇ ਜੇ ਨਹੀਂ ਹੁੰਦੀ ਤੇ ਫਿਰ ਉਹ?
ਹਾਂਜੀ, ਉਦੋਂ ਉਹਨਾਂ ਨੇ ਮੇਰੇ ਵੇਖਣ ਦੇ ਵਿੱਚ ਵੀ ਉਦੋਂ ਗੱਡੀ ਆਈ ਸੀਗੀ, ਸਾਡੇ ਪਿੰਡ ਦੇ ਬੰਦੇ ਦਾ ਐਕਸੀਡੈਂਟ ਹੋਇਆ ਸੀਗਾ। ਤੇ ਬਾਕੀ ਹੋਰ ਵੀ ਖੜੇ ਆ ਬੰਦੇ ਭਰਾ ਵਧੀਆ, ਉਹ ਵੀ ਕੰਮ ਕਰਦੇ ਹੁਣ, ਜਿਵੇਂ ਆਪਣਾ ਉਹ ਕੀ ਉਹਦਾ ਨਾਂ ਏ, ਰਾਜਵਿੰਦਰ ਹੈਗਾ, ਹੋਰ ਕਾਫੀ ਆ।
ਰਾਜਿੰਦਰ।
ਹਾਂ, ਸਰਬਜੀਤ, ਹਾਂ ਸਰਬਜੀਤ ਸਿੰਘ ਆ ਰਹੇ। ਮੈਂ ਕਹਿਣਾ ਚਾਹਣਾ ਵੀ ਸਿੱਖ ਧਰਮ ਆ ਆਪਾਂ, ਉਹ ਬੰਦੇ ਦਾ ਵੀ ਸਾਥ ਦੇਣਾ ਚਾਹੀਦਾ ਜਿੱਥੋਂ ਤੀਕ ਮੈਨੂੰ ਭਾਵੇਂ ਵੰਡ ਕੇ ਪਾ ਦਿਓ ਕੋਈ ਵੀ ਆ, ਕਿਉਂਕਿ ਉਹਦੇ ਉੱਤੇ ਕੁਰਬਾਨੀ ਕੋਈ ਨਹੀਂ ਗੀ। ਆਪਣੀ ਡਿੱਗੀ ਪੱਗ ਚੱਕ ਕੇ ਆਪਣੇ ਸਿਰ ਤੇ ਰੱਖੀ ਹੈ ਬੰਦੇ ਨੇ। ਹਾਂ, ਉਹ ਵੀ ਮੈਂ ਕਹਿੰਦਾ ਮੈਂ ਕਿਸੇ ਪਾਰਟੀ ਦਾ ਨਹੀਂ ਫਾਸਟ ਹੋ ਕੇ, ਮੈਂ ਕਹਿੰਦਾ ਵੀ ਜਿਹੜਾ ਬੰਦਾ ਹਾਂ
ਜਾਣੇ ਆ। ਇੱਕ ਮੋਗੇ ਸ਼ਹਿਰ ਦੇ ਚੜਿੱਕ ਰੋਡ ਤੋਂ, ਕੋਟਕਪੂਰਾ ਰੋਡ ਤੋਂ ਇੱਕ ਵਿਊ ਜਾਣਨ ਦੀ ਕੋਸ਼ਿਸ਼ ਕੀਤੀ ਆ ਇੱਕ ਸਾਂਝੇ ਉਮੀਦਵਾਰ, ਸਾਂਝੇ ਇਨਸਾਨ ਤੋਂ। ਸੋ ਇਹਨਾਂ ਨੇ ਜਿਹੜੇ ਚੰਗੇ ਕੰਮ ਆਮ ਆਦਮੀ ਪਾਰਟੀ ਉਹਨਾਂ ਦੀ ਸਿਫਤ ਵੀ ਕੀਤੀ ਆ, ਲੇਕਿਨ ਸਿੱਖ ਹੋਣ ਦੇ ਨਾਤੇ ਸਰਬਜੀਤ ਸਿੰਘ ਵੀ ਚੋਣ ਮੈਦਾਨ ਦੇ ਵਿੱਚ ਆ, ਉਹਦੇ ਬਾਰੇ ਵੀ ਵੀਰ ਨੇ ਬੇਨਤੀ ਕੀਤੀ ਆ। ਸੋ ਅੱਗੇ ਗੱਲਬਾਤ ਕਰਦੇ ਆ ਵੀਰਾਂ ਨਾਲ ਗੱਲਬਾਤ।
ਉਧਰ ਕਰ ਲਓ ਕੋਈ।
ਇਹ ਤਾਂ ਬਰਗਰ ਖਾ ਰਹੇ ਜੀ। ਔਰ ਵੀਰ ਜੀ, ਇਹ ਕੀ ਕਹਿਣਾ ਚਾਹੁੰਦੇ ਹੋ ਵੀਰ ਜੀ, ਤੁਹਾਨੂੰ ਲੱਗਦਾ ਕਿ ਕਿਹੜੀ ਪਾਰਟੀ ਨੂੰ ਅੱਗੇ ਆਉਣਾ ਚਾਹੀਦਾ, ਅੱਗੇ ਹੁਣ ਕਿਹਦੀ ਸਰਕਾਰ ਬਣਨੀ ਚਾਹੀਦੀ?
ਸਰਕਾਰ ਆ ਜਿਹੜੀ, ਉਹ ਤੁਹਾਨੂੰ ਵੀ ਪਤਾ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਉਹ ਇੰਡੀਆ ਗੱਠਜੋੜ ਦੀ ਬਣਨ ਜਾ ਰਹੀ ਆ। ਮੋਦੀ ਇਸ ਵਾਰ ਆ ਜਿਹੜਾ ਜਮਾ ਮੋਦੀ ਦਾ ਜਿਹੜਾ ਫੈਕਟਰ ਆ ਉਹ ਬਿਲਕੁਲ ਖਤਮ ਹੋ ਚੁੱਕਿਆ ਹੈਗਾ, ਲੋਕ ਉਹਨੂੰ ਨਕਾਰ ਚੁੱਕੇ ਆ। ਕਿਸਾਨੀ ਅੰਦੋਲਨ ਦੇ ਵਿੱਚ ਵੀ ਮੋਦੀ ਦਾ ਵਿਰੋਧ ਹੋਇਆ ਸੀਗਾ, ਉਹਦੇ ਵਿੱਚ ਵੀ ਮੋਦੀ ਨੂੰ ਨਕਾਰਿਆ ਹੋਇਆ, ਯਾਨੀ ਕਿ ਲੋਕਾਂ ਦੇ ਨੱਕਾਂ ਬੁੱਲਾਂ ਦੇ ਉੱਤੋਂ ਮੋਦੀ ਬਿਲਕੁਲ ਲਹਿ ਚੁੱਕਿਆ, ਖਤਮ। ਹਰ ਇੱਕ ਸਟੇਟ ਦੇ ਵਿੱਚ ਮੋਦੀ ਆ ਜਿਹੜਾ ਉਹ ਜ਼ੀਰੋ ਹੋ ਚੁੱਕਿਆ ਹੈਗਾ।
ਕਿਹੜੀ ਪਾਰਟੀ ਫਿਰ ਅੱਗੇ ਆ ਸਕਦੀ?
ਇੰਡੀਆ ਗੱਠਜੋੜ।
ਹਾਂਜੀ।
ਇੰਡੀਆ ਗੱਠਜੋੜ।
ਇੰਡੀਆ ਗੱਠਜੋੜ।
ਇੰਡੀਆ ਗੱਠਜੋੜ ਦੀ ਸਰਕਾਰ ਬਣੂਗੀ।
ਤੇ ਪੰਜਾਬ ਦੇ ਵਿੱਚ ਆਪਣਾ ਫਰੀਦਕੋਟ ਹਲਕਾ ਪੈਂਦਾ, ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਜੀਤਾ ਸਿੰਘ ਵਾਲਾ ਜੀ, ਫਰੀਦਕੋਟ ਹਲਕੇ 'ਚ ਪੈਂਦਾ ਹੈਗਾ, ਵਿਧਾਨ ਸਭਾ ਹਲਕਾ ਮੋਗਾ।
ਪਿੰਡ?
ਪਿੰਡ ਜੀਤਾ ਸਿੰਘ ਵਾਲਾ, ਵਿਧਾਨ ਸਭਾ ਹਲਕਾ ਬਾਘਾ ਪੁਰਾਣਾ, ਲੋਕ ਸਭਾ ਹਲਕਾ ਫਰੀਦਕੋਟ ਪੈਂਦਾ ਜੀ।
ਅੱਛਾ, ਤੇ ਇੱਥੇ ਤੁਹਾਡੇ ਫਰੀਦਕੋਟ ਜ਼ਿਲ੍ਹੇ ਕਿਹਦੇ ਨਾਲ ਕਿਹਦੀ ਟੱਕਰ ਹੋ ਰਹੀ ਭਲਾ?
ਟੱਕਰ ਤਾਂ ਜਿੱਥੋਂ ਤੱਕ ਦੇਖਿਆ ਜਾਵੇ ਜੀ, ਅੱਜ ਦੀ ਘੜੀ ਕਰਮਜੀਤ ਅਨਮੋਲ ਸਾਰਿਆਂ ਨਾਲੋਂ ਬੈਸਟ ਆ, ਅੱਗੇ ਜਾ ਰਿਹਾ।
ਅੱਗੇ ਜਾ ਰਿਹਾ। ਨਾਲੇ ਉਹਦੀਆਂ ਗੱਲਾਂ ਕੀਤੀਆਂ ਜਾਂਦੀਆਂ, ਕਹਿੰਦੇ ਕਿ ਉਹਨੇ ਜਿੱਤ ਕੇ ਦੌੜ ਜਾਣਾ, ਭੱਜ ਜਾਣਾ, ਕੈਨੇਡਾ ਦੇ ਵਿੱਚ ਪੀਆਰ ਆਦਿ, ਇਹੋ ਜਿਹੀਆਂ ਗੱਲਾਂ ਹੋ ਰਹੀਆਂ ਉਹਦੇ
ਨਹੀਂ, ਇਹ ਤਾਂ ਸਿਰਫ ਇੱਕ ਜਿਵੇਂ ਵਿਰੋਧੀ ਪਾਰਟੀਆਂ ਦੇ ਸਟੰਟ ਹੁੰਦੇ ਆ। ਪੀਆਰ ਤਾਂ ਹੁਣ ਮੈਡਮ ਜਿਹੜੀ ਸਾਹੋ ਕੇ ਉਹ ਵੀ ਪੀਆਰ ਆ। ਉਹ ਫਿਰ ਇੱਥੇ ਜਿਹੜਾ ਕੋਈ ਪੀਆਰ ਹੁੰਦਾ ਹੈਗਾ ਉਹ ਆਪਾਂ ਨੂੰ ਵੀ ਪਤਾ ਹੈਗਾ, ਹਰ ਇੱਕ ਪੜ੍ਹੇ ਲਿਖੇ ਨੌਜਵਾਨ ਨੂੰ ਜਿਹੜਾ ਕੋਈ ਪੀਆਰ ਹੋਵੇ ਉਹਨੂੰ ਇੱਥੇ ਛੇਤੀ ਕਿਤੇ ਟਿਕਟ ਨਹੀਂ ਮਿਲਦੀ ਹੁੰਦੀ।
ਤੁਹਾਨੂੰ ਲੱਗਦਾ ਫਿਰ ਵੀ ਕਰਮਜੀਤ ਅਨਮੋਲ ਬੈਸਟ ਆ, ਜਿੱਤ ਸਕਦੇ ਆ?
ਵਧੀਆ, ਹਾਂ ਵਧੀਆ ਇਨਸਾਨ ਨੇ, ਜਿੱਤਣਗੇ ਜ਼ਰੂਰ, ਹਰ ਹਾਲਤ ਜਿੱਤਣਗੇ।
ਸੋ ਬਹੁਤ ਬਹੁਤ ਧੰਨਵਾਦ ਵੀਰ ਜੀ ਟਾਈਮ ਦਿੱਤਾ। ਹਾਂ ਵੀਰ ਜੀ, ਕੀ ਕਹਿਣਾ ਚਾਹੁੰਦੇ, ਕਿਹੜਾ ਪਿੰਡ ਤੁਹਾਡਾ?
ਜੀਤਾ ਸਿੰਘ ਵਾਲਾ ਹੀ ਹੈ ਜੀ।
ਜੀਤਾ ਸਿੰਘ ਵਾਲਾ। ਕਿਹੜੀ ਪਾਰਟੀ ਅੱਗੇ ਆ ਸਕਦੀ ਹੈ?
ਅਸੀਂ ਤਾਂ ਝਾੜੂ ਵਾਲੀ ਲੈ ਗਏ ਆ।
ਝਾੜੂ ਵਾਲੇ ਲੈ ਕੇ ਆਵਾਂਗੇ। ਝਾੜੂ ਵਾਲੇ ਕਿਉਂ?
ਕੰਮ ਵਧੀਆ ਕਰਦੇ ਆ ਬਾਈ।
ਅੱਛਾ ਜੀ।
ਹਾਂ, ਮੈਂ ਕਹਿੰਦਾ ਛਾਂਡਾ ਕੱਢੀ ਜਾਂਦੇ ਆ।
ਕਿਹੜਾ ਕੰਮ ਵਧੀਆ ਲੱਗਦਾ ਝਾੜੂ ਵਾਲਿਆਂ ਦਾ?
ਸਾਰੇ ਹੀ ਵਧੀਆ ਬਾਈ ਇਹਨਾਂ ਦੇ।
ਅੱਛਾ ਜੀ।
ਮੈਂ ਕਹਿੰਦਾ ਸਰਾ ਕਰਾਈ ਜਾਂਦੇ ਆ।
ਲੋਕ ਕਹਿੰਦੇ ਕਰਮਜੀਤ ਅਨਮੋਲ ਨੇ ਭੱਜ ਜਾਣਾ ਜੀ।
ਕੋਈ ਨਹੀਂ, ਫਿਰ ਐਂ ਕਿਵੇਂ ਭੱਜੂਗਾ ਯਾਰ, ਭੱਜਣ ਮੌਕੇ ਨਹੀਂ ਭੱਜਦੇ, ਹੁਣ ਭੱਜ ਜਾਣਗੇ। ਕੰਮ ਹੋਣੇ ਚਾਹੀਦੇ ਆ, ਕੰਮ ਹੁੰਦੇ ਆ ਆਪਣੇ ਵਧੀਆ।
ਤੇ ਸਭ ਤੋਂ ਵਧੀਆ ਕੰਮ ਉਹ ਜਿਹੜੇ 2 ਸਾਲਾਂ ਦੀ ਕਾਰਜਕਾਰੀ ਦੇ ਵਿੱਚ ਕੀਤੇ ਆ, ਕੋਈ ਇੱਕ?
ਨਸ਼ਾ ਬਹੁਤ ਘਟਿਆ ਬਾਈ।
ਘਟਿਆ।
ਮੈਂ ਕਹਿੰਦਾ ਸਰਾ ਕਰਾਦਾ ਜਮਾ।
ਵਿਰੋਧੀ ਧਿਰ ਕਹਿੰਦਾ ਨਸ਼ਾ ਬਹੁਤ ਜ਼ਿਆਦਾ ਵੱਧ
ਉਹਨਾਂ ਨੇ ਤਾਂ ਕਹਿਣਾ ਭੰਡਨੇ ਆ, ਤੂੰ ਹੁਣ ਆਪਦਾ ਗਵਾਂਢੀ ਭੰਡੇਗਾ, ਤੇਰੀ ਨਹੀਂ ਬਣਦੀ ਤੂੰ ਤਾਂ ਭੰਡੇਗਾ। ਬਹੁਤ ਭੰਡਦੇ ਆ, ਸਰਾ ਕੰਮ ਆ ਬਈ ਜਮਾ ਯਾਰ, ਖੜਾ ਆ।
ਤੁਹਾਡੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਘਟਿਆ ਆ?
ਮੈਂ ਕਹਿੰਦਾ ਛੰਡ ਕੱਢੀ ਬਾਈ, ਪੂਰਾ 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 ਬੱਚੇ ਲਾਉਂਦੇ ਸੀ।
ਪਹਿਲਾਂ ਕਿੰਨਾ ਕੁ ਸੀ 2 ਸਾਲ ਪਹਿਲਾਂ? ਹੁਣ ਹਟ ਗਏ ਆ?
ਜਮਾ ਬਾਈ ਸੁਧਰੇ ਵੇ ਆ।
ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਨੇ ਠੱਲ ਪਾਈ ਆ?
ਹਾਂ, ਠੱਲ ਪਾਈ ਬਾਈ।
ਉੱਥੇ ਬਾਘੇ ਪੁਰਾਣੇ ਤੇ ਕੌਣ ਐਮਐਲਏ ਆ, ਕਿੰਨੇ ਕੁ ਵਧੀਆ ਉਹਨਾਂ ਦੀ ਕਾਰਜਕਾਰੀ ਤੋਂ ਤੁਸੀਂ ਕਿੰਨੇ ਕੁ ਸੰਤੁਸ਼ਟ ਹੋ?
ਮੈਂ ਕਹਿੰਦਾ ਬਈ ਸਰਾ ਅੰਮ੍ਰਿਤਪਾਲ ਸਿੰਘ ਸੁਖਾਨੰਦ ਪੂਰਾ ਵਧੀਆ ਬੰਦਾ ਬਈ ਯਾਰ।
ਪੂਰਾ ਵਧੀਆ ਬੰਦਾ।
ਸਰਾ ਜਮਾ।
ਚਲੋ, ਨਾਂ ਕੀ ਸੀ ਵੀਰ ਜੀ ਦਾ?
ਕਿਹਦਾ? ਅੰਮ੍ਰਿਤਪਾਲ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਧਰਮਪ੍ਰੀਤ ਸਿੰਘ ਬਈ।
ਧਰਮਪ੍ਰੀਤ ਸਿੰਘ। ਇਹ ਸਨ ਧਰਮਪ੍ਰੀਤ ਸਿੰਘ ਜੀ। ਸੋ ਬਹੁਤ ਵਧੀਆ ਇਹਨਾਂ ਦੇ ਵਿਚਾਰ ਵੀਰ ਜੀ ਦਾ। ਮੋਗੇ ਦੇ ਵਿੱਚ ਸ਼ਹਿਰ ਦੇ ਵਿੱਚ ਖੜੇ ਆ, ਇੱਧਰ ਆਟੋ ਵਾਲਾ ਵੀਰ ਜੀ ਆ। ਹੋਰ ਵੀਰੇ ਕੀ ਹਾਲ ਚਾਲ ਆ? ਠੀਕ ਠਾਕ ਆ? ਦੋ ਗੱਲਾਂ ਕਰਕੇ ਕਰਨਾ।
ਮੇਰੇ ਨਾਲ ਉਹ ਮੁੰਡੇ ਨਾਲ ਕਰ ਲਓ, ਮੇਰੇ ਨਾਲ ਫੋਨ ਲੱਗਾ ਆ ਵੀਰੇ ਬਾਹਰ।
ਕਿਹੜੇ? Okay okay. ਹੋਰ ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਠੀਕ ਆ ਜੀ।
ਠੀਕ ਠਾਕ। ਕਿਹੜਾ ਪਿੰਡ ਆਪਣਾ?
ਹਾਂਜੀ, ਮੇਰਾ ਪਿੰਡ ਸਿੰਘਾਂ ਵਾਲਾ ਜੀ।
ਹੈਂ?
ਸਿੰਘਾਂ ਵਾਲਾ ਜੀ।
ਸਿੰਘਾਂ ਵਾਲਾ।
ਹਾਂਜੀ।
ਹੁਣ ਥੋੜੇ ਦਿਨ ਰਹਿ ਗਏ, 3-4 ਦਿਨ ਰਹਿ ਗਏ ਆ, ਕੁਛ ਕੁ ਦਿਨਾਂ ਨੂੰ ਇਲੈਕਸ਼ਨ ਆ, ਚੋਣਾਂ ਵਾ, ਤੁਹਾਨੂੰ ਲੱਗਦਾ ਕਿਹੜੀ ਸਰਕਾਰ ਬਣਨੀ ਚਾਹੀਦੀ?
ਹਾਂਜੀ। ਜੋ ਮਰਜ਼ੀ ਆਏ ਸਰਕਾਰ, ਕੰਮ ਜੋ ਮਰਜ਼ੀ ਆਏ ਸਰਕਾਰ।
ਜਿਹੜੀ ਮਰਜ਼ੀ ਆ ਜਾਏ।
ਹਾਂਜੀ।
ਕੋਈ ਫਰਕ ਨਹੀਂ ਪੈਂਦਾ।
ਕੋਈ ਫਰਕ ਨਹੀਂ ਪੈਂਦਾ।
ਜਿਹੜੇ 2 ਸਾਲ ਆਮ ਆਦਮੀ ਪਾਰਟੀ ਨੂੰ ਆਈ ਨੂੰ ਹੋ ਗਏ ਆ, ਇਹਨਾਂ ਦੇ ਕੰਮਾਂ ਤੋਂ ਖੁਸ਼ ਆ ਜਾਂ ਨਹੀਂ ਖੁਸ਼?
ਕੋਈ ਵਿੱਚੋਂ ਖੁਸ਼ ਆ, ਕੋਈ ਖੁਸ਼ ਵੀ ਨਹੀਂ।
ਹਾਂ, ਤੁਸੀਂ ਖੁਸ਼ ਕਿ ਨਹੀਂ?
ਅਸੀਂ ਤਾਂ ਕਾਹਦਾ ਖੁਸ਼ ਨਾਲ ਜਨਤਾ ਨਾਲ ਅਸੀਂ ਆ ਜੀ।
ਹੈਂ? ਨਹੀਂ, ਤੁਸੀਂ ਆਪਦਾ ਦੱਸੋ, ਆਪਦਾ ਖੁਸ਼ ਆ ਜਾਂ ਨਹੀਂ?
ਇਹਦਾ ਖੁਸ਼ ਹੀ ਆ ਜੀ ਅਸੀਂ।
ਕਿੰਨੇ ਕੁ ਖੁਸ਼ ਆ? ਕੋਈ ਸਹੂਲਤ ਮਿਲਦੀ ਤੁਹਾਨੂੰ?
ਵਾਧੂ ਜੀ।
ਕਣਕ ਚੰਗੀ ਮਿਲਦੀ ਆ?
ਕਣਕ ਦਾ।
600 ਯੂਨਿਟ ਮਾਫ ਆ?
ਹਾਂਜੀ।
ਸਰਕਾਰੀ ਦਰਬਾਰੇ ਤੁਸੀਂ ਦਫ਼ਤਰਾਂ ਦੇ ਵਿੱਚ ਜਾਂਦੇ ਹੋ, ਉੱਥੇ ਤੁਹਾਡੀ ਸੁਣਵਾਈ ਹੁੰਦੀ ਆ?
ਨਹੀਂ, ਉੱਥੇ ਨਹੀਂ ਹੁੰਦੀ ਜੀ।
ਨਹੀਂ ਹੁੰਦੀ?
ਨਹੀਂ।
ਕਿਉਂ? ਕੀ ਕੀ ਕਮੀ ਰਹਿ ਜਾਂਦੀ ਹੈ?
ਪਤਾ ਨਹੀਂ, ਪਤਾ ਨਹੀਂ ਜੀ।
ਕਦੇ ਗਿਆ ਨਹੀਂ ਲੱਗਦਾ।
ਨਹੀਂ, ਮੈਂ ਗਿਆ ਨਹੀਂ।
ਕਾਹਦਾ ਕਾਰੋਬਾਰ ਕਰਦੇ ਹੋ?
ਮੈਂ ਤਾਂ ਗੱਡੀ ਹੈ ਜੀ ਮੇਰੇ ਕੋਲ।
ਆਟੋ ਚਲਾਉਂਦੇ ਹੋ?
ਹਾਂਜੀ।
ਕਦੇ ਲੋੜ ਹੀ ਨਹੀਂ ਪੈਂਦੀ ਫਿਰ, ਹਨਾ?
ਹਾਂ, ਕੋਈ ਲੋੜ ਹੀ ਨਹੀਂ ਪੈਂਦੀ।
ਚਲੋ, ਨਾਮ ਕੀ ਸੀ?
ਮੇਰਾ ਨਾਂ ਸੰਦੀਪ ਹੈ ਜੀ।
ਸੰਦੀਪ, ਸਿੰਗਾਪੁਰ ਤੋਂ, ਹਲਕਾ ਬਾਘਾ ਪੁਰਾਣਾ, ਹਲਕਾ ਬਾਘਾ ਪੁਰਾਣਾ ਤੋਂ ਸੰਦੀਪ ਸਿੰਘ ਆਟੋ ਰਿਕਸ਼ਾ ਚਾਲਕ ਡਰਾਈਵਰ ਨੇ ਵੀਰ। ਇਹਨਾਂ ਨਾਲ ਗੱਲਬਾਤ ਕੀਤੀ ਕਿ ਉਹ ਜਿਹੜੇ 2 ਸਾਲ 2.5 ਸਾਲ ਜਿਹੜੇ ਲੰਘ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਕਾਰਜਕਾਰੀ ਕੰਮਾਂ ਤੋਂ ਬਹੁਤ ਜ਼ਿਆਦਾ ਖੁਸ਼ ਆ। ਅੱਗੇ ਹੋਰ ਜ਼ਿਆਦਾ ਲੋਕਾਂ ਨਾਲ ਤੁਹਾਡੇ ਨਾਲ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਰਹੇ ਹੋ ਮਨਪ੍ਰੀਤ ਸਿੰਘ ਕਾਲਾ ਤੇ ਮੇਰੇ ਨਾਲ ਰਾਹੁਲ ਮੋਗਾ ਤੋਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ ਤੇ ਕਿਹੜੇ ਪਿੰਡ ਤੋਂ?
ਮੋਗੇ ਤੋਂ ਹੀ ਆਏ, ਬਲਵਿੰਦਰ ਸਿੰਘ ਮੇਰਾ ਨਾਮ।
ਮੋਗੇ ਤੋਂ। ਕੀ ਕਾਰੋਬਾਰ ਆਪਣਾ ਕੰਮ?
ਕਾਰੋਬਾਰ ਜੀ ਆਹੀ ਆਪਾਂ ਰੇਹੜੇ ਤੇ ਪੱਲੇਦਾਰੀ ਕਰੀਦੀ ਹੈ ਜੀ।
ਪੱਲੇਦਾਰੀ ਕਰਦੇ ਆ।
ਹਾਂਜੀ।
ਥੋੜੇ ਦਿਨ ਰਹਿ ਗਏ ਇਲੈਕਸ਼ਨ ਦੇ ਵਿੱਚ, ਸਾਰੀਆਂ ਸਿਆਸੀ ਪਾਰਟੀਆਂ ਬੜਾ ਜ਼ੋਰ ਲਾ ਰਹੀਆਂ, ਤੇ ਤੁਹਾਨੂੰ ਲੱਗਦਾ ਕਿਹੜੀ ਸਰਕਾਰ ਬਣ ਸਕਦੀ ਹੈ?
ਹਾਂਜੀ। ਹਾਂਜੀ। ਸਾਨੂੰ ਤਾਂ ਸਰਕਾਰ ਜੀ ਬਾਹਲਾ ਤਾਂ ਅਕਾਲੀ ਦਲ ਨੇ ਫਾਇਦਾ ਦਿੱਤਾ ਵਾ, ਹੋਰ ਤਾਂ ਬਸ ਐਵੇਂ ਹੀ ਆ ਜੀ।
ਅੱਛਾ, ਅਕਾਲੀ ਦਲ ਵਧੀਆ।
ਹਾਂਜੀ।
ਅਕਾਲੀ ਦਲ ਦੇ ਵਿੱਚੋਂ ਤੁਹਾਨੂੰ ਪਤਾ ਇੱਥੇ ਕੌਣ ਕੈਂਡੀਡੇਟ ਹੈ, ਇੱਥੇ ਕਿਹੜਾ ਖੜਾ ਬੰਦਾ ਇੱਥੇ?
ਇਹਨਾਂ ਨਹੀਂ ਜੀ ਆਪਾਂ ਨੂੰ ਪਤਾ ਜੇ।
ਰਾਜਿੰਦਰ ਸਿੰਘ ਧਰਮਕੋਟ ਤੋਂ।
ਹਾਂਜੀ।
ਹਾਂਜੀ ਹਾਂਜੀ। ਤੇ ਜਿਹੜੇ ਆ ਹੁਣ 2 ਸਾਲ ਹੋ ਗਏ ਆ ਆਮ ਆਦਮੀ ਪਾਰਟੀ ਆ, ਲੋਕੀ ਕਹਿੰਦੇ ਇਹਨਾਂ ਨੇ ਬਹੁਤ ਸੁਧਾਰ ਕਰਤਾ, ਲੋਕਾਂ ਨੇ ਬਦਲਾਅ ਕਰਤਾ।
ਸੁਧਾਰ ਤਾਂ ਕੋਈ ਨਹੀਂ ਹੋਇਆ ਜੀ, ਆਹ ਦੇਖ ਲਓ ਉਹੀ ਹਾਲ ਆ।
ਸੌਦੇ ਸਾਰੀਆਂ ਮਹਿੰਗੀਆਂ, ਮਹਿੰਗਾਈ ਵਧੀ ਜਾਂਦੀ, ਘਟਦੀ ਤਾਂ ਕੋਈ ਹੈ ਨਹੀਂ ਜੀ।
ਤੇ ਨਹੀਂ, ਜਿਹੜੇ ਬਿਜਲੀ ਮਾਫ ਹੋਈ ਕਹਿੰਦੇ, ਬਿਜਲੀ ਬਿੱਲ ਆ ਰਿਹਾ ਭਰਾ ਤੁਹਾਨੂੰ?
ਬਿੱਲ ਆ ਰਿਹਾ ਜੀ, 5-5 ਹਜ਼ਾਰ, 10-10 ਹਜ਼ਾਰ ਆ ਜਾਂਦਾ, 20-20 ਹਜ਼ਾਰ ਬਿੱਲ ਆਇਆ ਵਾ।
ਘਰੇ ਕੀ ਕੀ ਚੱਲਦਾ?
ਇਕੱਲੇ ਦੇ ਇੱਕ ਬਲਬ ਚੱਲਦਾ ਤੇ ਇੱਕ ਪੱਖਾ ਚੱਲਦਾ ਜੀ।
ਉਹ ਤੁਸੀਂ ਉਹਨਾਂ ਨਾਲ ਜਿਹੜੇ ਬਿਜਲੀ ਕਰਮਚਾਰੀ ਸੀ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ?
ਕੀਤੀ ਸੀਗੀ, ਗਏ ਸੀ ਮਾਤਾ ਜੀ, ਸਾਰਾ ਕੁਝ ਕੀਤਾ ਸੀਗਾ, ਉਹਨਾਂ ਨੇ ਉਹ ਵੀ ਨਹੀਂ ਕੀਤਾ, ਜਮਾਂ ਨਹੀਂ ਮਾਫ ਕੀਤਾ ਸਾਨੂੰ ਤਾਂ। 20,000 ਰੁਪਇਆ ਬਿੱਲ ਤਾਰ ਕੇ ਹਟਿਆ, ਥੋੜੇ ਦਿਨ ਹੀ ਹੋ ਗਏ।
ਉਹ ਪੁਰਾਣਾ ਖੜਾ ਖੜਾ ਹੋਣਾ?
ਖੜਾ ਸੀਗਾ, ਥੋੜਾ ਜਿਹਾ ਖੜਾ ਸੀਗਾ, ਜਾਣੀ ਕਿ ਵੀ।
ਇਹ ਸਾਰਾ ਪੁਰਾਣਾ ਖੜਾ ਹੋਊਗਾ।
ਨਹੀਂ ਨਹੀਂ, ਥੋੜਾ ਹੀ ਖੜਾ ਸੀਗਾ ਜੀ।
ਕਿੰਨਾ ਖੜਾ ਸੀ?
ਆਪਣਾ ਸੀਗਾ 3000 ਰੁਪਇਆ।
600 ਯੂਨਿਟ ਤੋਂ ਵੱਧ ਯੂਨਿਟ ਮਾਫ ਮੱਚਦੀ ਹੋਣੀ ਜਾਂ?
ਸਾਡੀ 600 ਯੂਨਿਟ ਮੱਚਦੀ ਨਹੀਂ ਜੀ।
ਫਿਰ ਤੁਸੀਂ ਉਹਨਾਂ ਨਾਲ ਗੱਲਬਾਤ ਕਰਨੀ ਸੀ।
ਕੀਤੀ ਸੀ।
ਪਰ ਲੋਕ, ਅਸੀਂ ਪਿੱਛੇ ਵਿਊ ਜਾਣਨ ਦੀ ਕੋਸ਼ਿਸ਼ ਕੀਤੀ, ਲੋਕਾਂ ਦੇ ਕਹਿਣਾ ਸੀ ਕਿ ਬਾਕੀ ਕੰਮਾਂ ਕਾਰਾਂ ਦੇ ਨਾਲੋਂ ਜਿਹੜਾ ਬਿਜਲੀ ਦਾ ਕੰਮ ਕੀਤਾ ਇਹਨਾਂ ਨੇ, 600 ਯੂਨਿਟ ਮਾਫ ਕੀਤੀ, ਉਹ ਬਹੁਤ ਵਧੀਆ, ਪਿਛਲੇ ਲੋਕ ਕਹਿ ਰਹੇ ਸੀ।
ਉਹ ਮਾਫ ਤਾਂ ਜੇ ਕੀਤਾ ਵਾ।
ਕਹਿੰਦੇ ਸਾਨੂੰ ਬਿੱਲ ਜ਼ੀਰੋ ਆਉਂਦਾ।
ਸਾਨੂੰ ਤਾਂ ਕਦੇ ਨਹੀਂ ਜ਼ੀਰੋ ਆਇਆ ਹੁੰਦਾ, ਬਿੱਲ ਲੱਗ ਕੇ ਹੀ ਆਉਂਦਾ ਜੀ ਜਦੋਂ ਆਉਂਦਾ ਵਾ। ਆ ਹੁਣ ਵੀ ਮੇਰੇ ਹਿਸਾਬ ਨਾਲ ਆਇਆ ਹੀ ਪਿਆ ਵਾ, 500-700 ਰੁਪਇਆ ਆਇਆ ਹੀ ਪਿਆ ਹੁਣ ਵੀ।
ਚਲੋ ਠੀਕ ਹੈ ਜੀ। ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਠੀਕ ਆ ਜੀ, ਆਪਦੀ ਦਿਓ ਗੱਲ ਤੁਸੀਂ।
ਬਾਪੂ, ਕਿਹੜਾ ਪਿੰਡ ਤੇ ਕੀ ਨਾਂ ਤੁਹਾਡਾ?
ਨਾਂ ਹਰਵੰਸ।
ਹਾਂਜੀ।
ਤੇ ਪਿੰਡ ਬੁਰਜ ਦੁੰਨਾ।
ਬੁਰਜ ਦੁੰਨਾ।
ਹਾਂਜੀ।
ਇਹ ਕਿਹੜੇ ਹਲਕੇ 'ਚ ਪੈਂਦਾ?
ਇਹ ਜੀ ਨਿਹਾਲ ਸਿੰਘ ਵਾਲੇ ਅੱਜ।
ਨਿਹਾਲ ਸਿੰਘ ਵਾਲੇ ਦੇ।
ਹਾਂ, ਜ਼ਿਲ੍ਹਾ ਮੋਗਾ।
ਮਨਜੀਤ ਸਿੰਘ ਬਿਲਾਸਪੁਰ ਉੱਥੇ ਐਮਐਲਏ ਆ?
ਹਾਂ ਹਾਂ।
ਅੱਛਾ, ਤੇ ਉਹਨਾਂ ਦੇ ਜਿਹੜੇ ਕੰਮਕਾਰ ਸੀ ਮਨਜੀਤ ਸਿੰਘ ਬਿਲਾਸਪੁਰ ਦੇ ਜਾਂ ਝਾੜੂ ਵਾਲੀ ਪਾਰਟੀ, ਆਮ ਆਦਮੀ ਪਾਰਟੀ ਦੇ, 2-2.5 ਸਾਲ ਉਹਨਾਂ ਦੇ ਲੰਘ ਗਏ ਆ।
ਹਾਂ ਹਾਂ। ਹਾਂ, ਲੰਘ
ਉਹਨਾਂ ਦੇ ਕੰਮ ਤੋਂ ਤੁਸੀਂ ਖੁਸ਼ ਆ ਜਾਂ ਕਿੱਦਾਂ ਦੇ ਕੰਮ ਲੱਗੇ?
ਠੀਕ ਆ, ਕੰਮ ਚੰਗਾ ਕਰਦੇ ਆ ਕੰਮ, ਮਾੜਾ ਕੰਮ ਨਹੀਂ ਕਰਦੇ ਗੇ।
ਤੇ ਮਤਲਬ ਜਿਹੜੀ ਯੂਨਿਟ ਕਹਿੰਦੇ ਬਿਜਲੀ ਆ, ਜਿੰਨੀ ਮਰਜ਼ੀ ਬਾਲੀਏ, ਜੇ 600 ਯੂਨਿਟ ਤੱਕ ਮਾਫ ਕਰਤੀ, ਉਹ OBC ਕੋਈ ਵੀ ਜਾਤੀ ਹੈਗੀਆਂ, ਉਹਨਾਂ ਸਾਰੀਆਂ ਨੂੰ ਉਹਨਾਂ ਨੇ ਮਾਫ ਕਰ ਦਿੱਤੀ ਵੀ ਜੇ 600 ਤੱਕ ਮਾਫ ਆ, ਜੇ ਉਸ ਤੋਂ ਵੱਧ ਮਤਲਬ ਉਹਦਾ ਬਿੱਲ ਆਵੇਗਾ।
600। ਬਿੱਲ ਆਊਗਾ।
ਉਹ ਕਿਵੇਂ ਲੱਗਾ ਤੁਹਾਨੂੰ? ਉਹ ਸਹੀ ਲੱਗੀ ਤੁਹਾਨੂੰ?
ਉਹ ਠੀਕ ਆ ਉਹ।
ਕਿਸੇ ਇੱਕ ਨੂੰ ਨਹੀਂ?
ਠੀਕ ਆ, ਜਿੱਥੇ ਭੈਣ ਨੇ ਵੀ 10 ਯੂਨਿਟਾਂ ਮੱਚ ਗਈਆਂ ਜਾਂ 100 ਮੱਚ ਗਈ, 50 ਮੱਚ ਗਈਆਂ, ਉਹ ਤਾਂ ਮੇਰੇ ਕੋਲ ਬਿੱਲ ਦੇਣਾ ਹੀ ਔਖਾ ਸੀਗਾ, ਦਿੱਤਾ ਨਹੀਂ ਜਾਂਦਾ ਸੀਗਾ।
ਹਾਂ ਹਾਂ
ਹੁਣ ਇਹ 600 ਯੂਨਿਟ ਮਾਫ ਆ ਹਰ ਇੱਕ ਨੂੰ, ਇਹ 600 ਮੱਚਦੀ ਨਹੀਂ ਗੀ।
ਇਹ ਸਮਾਜ ਦੀ ਨਹੀਂ।
600 ਮੱਚਦੀ ਨਹੀਂ ਗੀ।
ਜ਼ੀਰੋ ਬਿੱਲ ਜ਼ੀਰੋ ਆਉਂਦਾ?
ਜ਼ੀਰੋ ਆਉਂਦਾ।
ਪੂਰੇ ਖੁਸ਼ ਫਿਰ?
ਹਾਂ।
ਇੱਥੇ ਮਤਲਬ ਕਿ ਇੱਥੇ ਤੁਹਾਨੂੰ ਪਤਾ ਕਿ ਥੋੜੇ ਦਿਨ ਰਹਿ ਗਏ ਇਲੈਕਸ਼ਨ ਦੇ ਵਿੱਚ, ਵੋਟਾਂ ਦੇ ਵਿੱਚ, ਇੱਥੇ ਆਮ ਆਦਮੀ ਪਾਰਟੀ ਨੇ ਇੱਕ ਫਿਲਮਾਂ ਕਲਾਕਾਰ ਕਰਮਜੀਤ ਅਨਮੋਲ ਨੂੰ ਇੱਥੇ ਲਾਇਆ ਆ।
ਹਾਂ।
ਤੁਹਾਨੂੰ ਲੱਗਦਾ ਕਿ ਉਹ ਜਿੱਤ ਪਾਉਣਗੇ ਜਾਂ ਕਿਉਂ ਟੱਕਰ ਦੇਣਗੇ?
ਬੰਦਾ ਹੈਗਾ ਨਵਾਂ, ਦੇਖੋ ਕੀ ਹੁੰਦਾ ਕੀ ਨਹੀਂ ਹੁੰਦਾ।
ਇਹ ਆਮ ਆਦਮੀ ਪਾਰਟੀ ਵੀ ਨਵੀਂ, ਆਮ ਆਦਮੀ ਪਾਰਟੀ ਵੀ ਨਵੀਂ ਸੀ।
ਹਾਂ, ਪਰ ਜਿੱਧਰ ਦੁਨੀਆ ਝੁਕ ਜਾਂਦੀ ਫਿਰ ਉੱਧਰ ਹੀ ਝੁਕ ਜਾਂਦੀ ਆ। ਹੋ ਸਕਦਾ ਇਹ ਵੀ ਬਣ ਜੇ।
ਪਰ ਦਾਅਵੇ ਸਾਰੇ ਕਰ ਰਹੇ ਆ ਜੀ, ਹੰਸਰਾਜ ਹੰਸ ਬੀਜੇਪੀ ਦਾ।
ਹਾਂ।
ਉਹ ਆਂਦਾ ਬਸ ਬਸ ਥੋੜੇ ਦਿਨ ਹੀ ਲੋ ਰਹਿ ਗਏ ਆ ਤੇ ਦੇਖ ਲਾਂਗੇ ਆਪਾਂ ਬਾਈ ਜਿਹੜੇ ਆਪਣੇ ਵਿਰੋਧ ਕਰਦੇ ਆ।
ਹਾਂ। ਹਾਂ।
ਹੰਸਰਾਜ ਕਹਿੰਦਾ।
ਅੱਛਾ।
ਤੇ ਬਾਕੀ ਕਾਂਗਰਸ ਵਾਲੇ ਆ, ਸ਼੍ਰੋਮਣੀ ਅਕਾਲੀ ਦਲ ਵਾਲੇ ਸਾਰੇ ਦਾਅਵਾ ਕਰਦੇ ਆ ਕਿ ਅਸੀਂ ਚੰਗੀਆਂ ਲੀਡਾਂ ਤੇ ਜਿੱਤਾਂਗੇ।
ਹਾਂ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ, ਹੁਣ ਤਾਂ ਉਹਦਾ ਵੋਟਾਂ ਪੈਣ ਤੇ ਆ, ਵੋਟਾਂ ਪੈਣ ਤੇ ਆ ਹੁਣ ਆਪਾਂ।
ਦਾਅਵੇ ਤਾਂ ਸਾਰੇ ਕਰਦੇ ਹੀ ਆ।
ਹਾਂ, ਵੋਟਾਂ ਪੈਣ ਤੇ ਆ ਵੀ।
ਤੁਸੀਂ ਤੁਹਾਡੇ ਕਹਿਣ ਤੋਂ ਭਾਵ ਵੀ 2-2.5 ਸਾਲ ਜਿਹੜੇ ਇਹਨਾਂ ਨੇ ਕੰਮ ਕੀਤਾ ਵਾ, ਚੰਗੇ ਕੰਮ ਕੀਤੇ ਆ, ਬਿਜਲੀ ਮੁਫਤ ਆ, ਕੁਝ ਗੱਡੀਆਂ ਸਰਕਾਰੀ ਦਰਬਾਰੇ ਹਰ ਇੱਕ ਦੀ ਸੁਣਵਾਈ ਹੁੰਦੀ ਆ।
ਹਾਂ, ਸੁਣਦੇ ਆ।
ਸੁਣਦੇ ਹੁੰਦੇ ਆ।
ਹਾਂ।
ਸੋ ਕੀ ਨਾਂ ਸੀ ਦੁਬਾਰਾ ਆਪਣਾ ਨਾਂ ਫਿਰ ਬਾਪੂ ਜੀ ਦੱਸ ਦਿਓ।
ਹਰਵੰਸ।
ਹਰਬੰਸ ਸਿੰਘ, ਪਿੰਡ ਦੀਨਾ?
ਨਾ, ਬੁਰਜ ਦੁੰਨਾ।
ਬੁਰਜ ਦੁੰਨਾ, ਨਿਹਾਲ ਸਿੰਘ ਵਾਲੇ ਦੇ ਵਿੱਚ।
ਹਾਂ।
ਇੱਥੇ ਮੋਗੇ ਦੇ ਵਿੱਚ ਬੈਠੇ ਅੱਜ ਕਿਵੇਂ ਆਏ ਸੀ ਮੋਗੇ, ਕਿਵੇਂ ਆਏ?
ਕੰਮ ਸੀ ਥੋੜਾ ਜਿਹਾ।
ਕੰਮ ਆਏ ਸੀ। ਇੱਥੇ ਹੁਣ ਬੱਸ ਨੂੰ ਉਡੀਕਦੇ ਪਏ?
ਹਾਂ, ਬੱਸ ਨੂੰ ਆਉਂਦੀ ਆ ਇਧਰ ਮੋਗੇ ਤੋਂ, ਉੱਥੋਂ ਅੱਡੇ ਚੋਂ।
ਅੱਛਾ, ਅੱਛਾ, ਫਿਰ ਬੱਸ ਤੇ ਜਾ ਰਹੇ ਹੋ?
ਹਾਂ, ਬੱਸ ਤੇ ਜਾ ਰਹੇ ਹਾਂ।
ਸੋ ਧੰਨਵਾਦ ਬਾਪੂ ਜੀ।
ਧੰਨਵਾਦ।